ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਜਿਹੜਾ ਇਹ ਭਗਤ ਫਰੀਦ ਜੀ ਦਾ ਨਗਰ ਆ ਨਾ, ਫਰੀਦਕੋਟ ਨਗਰ ਜਿਹਨੂੰ ਆਪਾਂ ਅੱਜ ਕਹਿੰਦੇ ਆ, ਇਹਦਾ ਨਾਂ ਪਹਿਲਾਂ ਸਾਧ ਸੰਗਤ ਜੀ ਮੋਕਲਾ ਸ਼ਹਿਰ ਸੀ। ਇਹਦਾ ਨਾਂ ਪਹਿਲਾਂ ਮੋਕਲਾ ਸ਼ਹਿਰ ਸੀ ਤੇ ਪਠਾਣਾਂ ਦਾ ਉਦੋਂ ਰਾਜ ਸੀ। ਜਦੋਂ ਭਗਤ ਫਰੀਦ ਸਾਹਿਬ ਜੀ ਮੋਕਲਾ ਸ਼ਹਿਰ ਵਿੱਚ ਗਏ ਨੇ, ਫਰੀਦਕੋਟ ਨਾਂ ਤੇ ਬਾਅਦ ਵਿੱਚ ਪਿਆ ਭਗਤ ਜੀ ਦੇ ਉੱਥੇ ਭਗਤੀ ਕਰਨ ਦੇ ਕਰਕੇ। ਇਤਿਹਾਸਕਾਰ ਲਿਖਦੇ ਹਨ ਵੀ ਜਦੋਂ ਭਗਤ ਫਰੀਦ ਸਾਹਿਬ ਜੀ ਗਏ ਨੇ ਤੇ ਰਾਜ ਦਰਬਾਰ ਦੇ ਬਾਹਰ ਪਹੁੰਚੇ ਤੇ ਰਾਜ ਦਰਬਾਰ ਦੇ ਬਾਹਰ ਘੜਿਆਲ ਵੱਜ ਰਿਹਾ ਸੀ। ਘੜਿਆਲ ਜਿਹੜਾ ਸਮਾਂ ਦੱਸਣ ਵਾਲਾ ਹੁੰਦਾ ਨਾ, ਘੜਿਆਲ ਵੱਜਦਾ ਸੀ ਪਹਿਲਾਂ ਰਾਜ ਦਰਬਾਰ ਦੇ ਡਿਉਢੀ ਦੇ ਉੱਤੇ। ਜਦੋਂ ਘੜਿਆਲ ਦੀ ਆਵਾਜ਼ ਸੁਣੀ ਨਾ ਭਗਤ ਫਰੀਦ ਸਾਹਿਬ ਜੀ ਨੇ, ਤੇ ਉਤਾਂਹ ਨੂੰ ਵੇਖਣ ਲੱਗ ਪਏ ਘੜਿਆਲ ਦੇ ਵੱਲ। ਘੜਿਆਲ ਉੱਚੀ ਉੱਚੀ ਵੱਜ ਰਿਹਾ ਸੀ। ਮਨ 'ਚ ਖਿਆਲ ਆਇਆ, ਉਹਨਾਂ ਨੇ ਬਚਨ ਬੜਾ ਪਿਆਰਾ ਉਚਾਰਿਆ। ਕਹਿੰਦੇ, ਫਰੀਦਾ ਦਰ ਦਰਵਾਜ਼ੇ ਜਾਏ ਕੈ ਕਿਉ ਡਿਠੋ ਘੜਿਆਲ। ਦਰ ਦਾ ਅਰਥ ਹੁੰਦਾ ਵਿੱਚ, ਦਰਵਾਜ਼ੇ ਦੇ ਵਿਚਕਾਰ ਜਾ ਕਰਕੇ ਤਾਂਹ ਨੂੰ ਵੇਖ ਕੇ ਤੂੰ ਘੜਿਆਲ ਵੱਜਦਾ ਕਿਉਂ ਵੇਖਿਆ? ਕਿਉਂਕਿ ਘੜਿਆਲ ਦੇ ਮਾਰਾਂ ਪੈ ਰਹੀਆਂ ਨੇ, ਘੜਿਆਲ ਨੂੰ ਸੱਟਾਂ ਵੱਜ ਰਹੀਆਂ ਨੇ, ਉਹਦੀ ਜਿਹੜੀ ਆਵਾਜ਼ ਦੂਰ ਦੂਰ ਤੱਕ ਸੁਣਾਈ ਦੇ ਰਹੀ ਹੈ, ਉਹ ਇੰਜ ਮੰਨੋ ਵੀ ਘੜਿਆਲ ਰੋ ਰਿਹਾ ਹੈ। ਫਰੀਦਾ ਦਰ ਦਰਵਾਜ਼ੇ ਜਾਏ ਕੈ ਕਿਉ ਡਿਠੋ ਘੜਿਆਲ, ਕਿਉ ਡਿਠੋ ਘੜਿਆਲ, ਕਿਉਂ ਵੇਖਿਆ ਘੜਿਆਲ ਨੂੰ ਵੱਜਦਾ, ਉਹਨੂੰ ਕਿਉਂ ਵੇਖਿਆ? ਉਹਨੂੰ ਮਾਰਾਂ ਪੈ ਰਹੀਆਂ ਸੀ। ਚਲੋ ਜੇ ਵੇਖ ਹੀ ਲਿਆ, ਵੇਖ ਹੀ ਲਿਆ ਜੇ ਤੂੰ ਘੜਿਆਲ ਵੱਜਦਾ, ਉਹਦੇ ਤੋਂ ਕੁਝ ਸਿੱਖਿਆ ਲੈ। ਉਹਦੇ ਤੋਂ ਸਿੱਖਿਆ ਕੀ ਲੈਣੀ? ਫਰੀਦਾ ਦਰ ਦਰਵਾਜ਼ੇ ਜਾਏ ਕੈ ਕਿਉ ਡਿਠੋ ਘੜਿਆਲ, ਇਹੋ ਨਿਰਦੋਸਾਂ ਮਾਰੀਐ, ਹਮ ਦੋਸਾਂ ਦਾ ਕਿਆ ਹਾਲ। ਘੜਿਆਲ ਨੇ ਕੋਈ ਦੋਸ਼ ਨਹੀਂ ਸੀ ਕੀਤਾ, ਉਹਦੇ ਉਂਝ ਹੀ ਮਾਰਾਂ ਪੈ ਰਹੀਆਂ ਨੇ। ਤੇ ਆਪਾਂ ਤੇ ਬੜੇ ਜ਼ਿਆਦੇ ਦੋਸ਼ ਕੀਤੇ ਨੇ, ਔਗਣ ਕੀਤੇ ਹਨ, ਸਾਡਾ ਕੀ ਹਾਲ ਹੋਵੇਗਾ? ਅਰਜ਼ ਕਰ ਰਿਹਾ ਸਾਂ, ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।